ਹੜਤਾਲ ਕਰਤੀ ਸੀ, ਸ਼ਬਦ ਉਹਨਾਂ ਨੇ ਮਰਨ ਵਰਤ ਨਹੀਂ ਸੀ ਵਰਤਿਆ, ਉਹਨਾਂ ਨੇ ਕਿਹਾ ਸੀ ਕਿ ਮੈਂ ਅਨਾਜ ਤਿਆਗਤਾ। ਉਸ ਵੇਲੇ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਕਿਸੇ ਦੇ ਕਹੇ ਤੇ ਉਹ ਨਹੀਂ ਸੀ ਮੰਨੀ। ਤੇ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਗਏ ਸੀ ਉਹਨਾਂ ਦੇ ਕੋਲੇ, ਉਹਨਾਂ ਨੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ, ਉਹ ਆਪ ਪਾਣੀ ਲੈ ਕੇ ਗਏ ਸੀ ਕਿ ਨਹੀਂ ਭਾਈ ਸਾਹਿਬ, ਤੁਸੀਂ ਇਸ ਤਰ੍ਹਾਂ ਨਾ ਕਰੋ, ਤੁਹਾਨੂੰ ਜਿਹੜੀ ਹੈਗੀ ਆਪਣਾ ਵਰਤ ਛੱਡਣਾ ਪੈਣਾ। ਤੇ ਉਹਨਾਂ ਨੇ ਆਪਣਾ ਵਰਤ ਛੱਡਤਾ ਸੀ। ਜੇ ਭਾਈ ਬਲਵੰਤ ਸਿੰਘ ਰਾਜੋਆਣਾ ਵਰਗਾ ਬੰਦਾ ਜਿਹੜਾ ਫਾਂਸੀ ਦੀ ਕੋਠੀ 'ਚ ਪਿਆ ਹੋਇਆ, ਅਕਾਲ ਤਖਤ ਸਾਹਿਬ ਦਾ ਹੁਕਮ ਉਹ ਨਹੀਂ ਮੋੜ ਸਕਿਆ, ਜਥੇਦਾਰ ਸਾਹਿਬ ਦੀ ਗੱਲ ਉਹ ਨਹੀਂ ਮੋੜ ਸਕਿਆ, ਤੇ ਮੇਰਾ ਨਹੀਂ ਖਿਆਲ ਕਿ ਧਾਮੀ ਸਾਹਿਬ, ਜਥੇਦਾਰ ਸਾਹਿਬ, ਜਿਹੜੇ ਕੱਲ ਦੋ ਤਖਤਾਂ ਦੇ ਜਥੇਦਾਰ, ਬਹੁਤ ਵੱਡੀ ਗੱਲ ਹੈ। ਪੰਜਾਬ ਦੇ ਵਿੱਚ ਤਿੰਨ ਤਖਤ ਹੈ, ਇੱਕ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰੀਂ ਤਾਂ ਹੁਣ ਲਾਂਭੇ ਹੋ ਗਏ ਹੈ, ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਹਟਾਤਾ ਹੈ, ਪਰ ਬਾਕੀ ਬਚਦੇ ਦੋ ਤਖਤਾਂ ਦੇ ਜਥੇਦਾਰਾਂ ਦਾ ਜਾਣਾ, ਧਾਮੀ ਸਾਹਿਬ ਨੂੰ ਬੇਨਤੀ ਕਰਨੀ, ਇਹ ਇੱਕ ਬਹੁਤ ਵੱਡੀ ਗੱਲ ਹੈ।
ਬਿਲਕੁਲ ਜੀ।
ਦੇਖੋ, ਹੋਵੇ ਵਾਪਰੇ ਕੁਛ ਵੀ, ਪਰ ਮੈਨੂੰ ਲੱਗਦਾ ਇਹ ਹੈ ਕਿ ਧਾਮੀ ਸਾਹਿਬ ਅਗਲੇ ਦਿਨਾਂ ਦੇ ਵਿੱਚ ਆਪਣੀ ਪੋਜੀਸ਼ਨ ਸੰਭਾਲ ਸਕਦੇ ਹੈ ਔਰ ਉਹ ਪੋਜੀਸ਼ਨ ਸੰਭਾਲ ਕੇ ਫਿਰ ਉਹਨਾਂ ਨੂੰ ਇੱਕ Mediator ਦੇ ਤੌਰ ਦੇ ਉੱਤੇ ਦੋਵਾਂ ਧੜਿਆਂ ਦੇ ਦਰਮਿਆਨ ਪੈਚ ਅਪ ਕਰਾਉਣ ਵਾਸਤੇ ਇਸਤੇਮਾਲ ਕੀਤਾ ਜਾ ਸਕਦਾ ਹੈ। ਤੇ ਜੇ ਕੋਈ ਹੱਲ ਨਿਕਲਦਾ ਹੈ ਤਾਂ ਇਹ ਅਕਾਲੀ ਦਲ ਦੇ ਵੀ ਹੱਕ ਦੇ ਵਿੱਚ ਹੈ ਔਰ ਪੰਜਾਬ ਦੇ ਵੀ ਹੱਕ ਦੇ ਵਿੱਚ ਹੈ, ਕਿਉਂਕਿ ਅਕਾਲੀ ਦਲ ਦਾ ਕਮਜ਼ੋਰ ਹੋਣਾ ਆਪਾਂ ਪਹਿਲਾਂ ਵੀ ਦੇਖਦੇ ਰਹੇ, ਪਹਿਲਾਂ ਆਪਾਂ ਗੱਲ ਕਹਿੰਦੇ ਵੀ ਰਹੇ, ਅਕਾਲੀ ਦਲ ਦਾ ਕਮਜ਼ੋਰ ਹੋਣਾ ਇਹ ਪੰਜਾਬ ਦੇ ਹਿੱਤਾਂ ਵਿੱਚ ਨਹੀਂ। ਪੰਜਾਬ ਦੇ ਵਿੱਚ ਇੱਕ ਰੀਜਨਲ ਪਾਰਟੀ ਦੀ ਲੋੜ ਹੈ, ਵਾਰ-ਵਾਰ ਇਹ ਗੱਲ ਫੇਰ ਦੁਹਰਾਉਣੀ ਪੈਂਦੀ ਹੈ। ਔਰ ਰੀਜਨਲ ਪਾਰਟੀ ਅਕਾਲੀ ਦਲ ਤੋਂ ਬਗੈਰ ਕੋਈ ਹੈ ਨਹੀਂ। ਸ਼ਾਇਦ ਮੇਰਾ ਖਿਆਲ ਹੈ ਵੀ ਸਿੰਘ ਸਾਹਿਬ ਵੀ ਇਸ ਗੱਲ ਨੂੰ ਮਹਿਸੂਸ ਕਰਦੇ ਹੈ, ਇਸੇ ਕਰਕੇ ਉਹ ਇਸ ਭੂਮਿਕਾ ਦੇ ਵਿੱਚ ਆਏ ਹੋਏ ਹੈ ਜੀ।